ਘਰ ਮੈਂ ਆਪ ਦੇਖ ਕੇ ਆਇਆ, ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ, ਤਕਰੀਬਨ ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ। ਮੈਂ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇੱਥੇ ਬਹੁਤ ਛੇਤੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68F NDPS act ਦੇ, ਉਹ ਵੀ ਅਸੀਂ ਪੂਰੇ ਕਰਾਂਗੇ। ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈਗੀ ਹੈ, ਜਿਹਦਾ ਨਾਂ ਹੈ ਗੁੱਡੀ। ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਆ, ਉਹਨੂੰ ਵੀ ਅਸੀਂ ਕਾਬੂ ਕਰਨ 'ਚ ਕਾਮਯਾਬ ਰਹੇ ਹਾਂ ਤੇ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗਾਜੇਵਾਸ ਤੇ ਮੁਰਾਦਪੁਰ ਪਿੰਡ 'ਚ ਕਾਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ, ਜਿਨ੍ਹਾਂ ਤੇ ਜਾਬਤੇ ਅਨੁਸਾਰ ਕਾਰਵਾਈ ਕਰਕੇ FIR ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ।
ਗੁੱਡੀ ਕਦੋਂ ਫੜੀ ਸੀ?
ਹਾਂ, ਗੁੱਡੀ ਫੜੀ ਜੀ, ਇਸੇ ਆਪਰੇਸ਼ਨ ਦੌਰਾਨ ਹੀ ਫੜੀ।
ਤੇ ਰਿਕਵਰੀ ਵੀ ਕੋਈ ਹੋਈ ਹੈ?
ਹਾਂਜੀ, ਬਿਲਕੁਲ ਹੋਈ।